ਤੇ ਰੋਟੀਆਂ ਹੈ ਵੀ ਮਿੱਤਰੋ ਕੱਚੀਆਂ ਹੀ ਨੇ, ਆ ਦੇਖੋ। ਤੇ ਚਮਚ ਵਗੈਰਾ ਕੁਝ ਨਹੀਂ ਪਾਇਆ, ਬਸ ਕੱਲੀ ਆਹੀ। ਲੈ ਵੀ ਮਿੱਤਰੋ, ਅੱਜ ਆਪਾਂ ਟਿਫਨ ਚੱਕਿਆ ਸੀਗਾ ਦਾ ਇੰਡੀਅਨ ਸਵੀਟ ਹਾਊਸ ਤੋਂ, ਤੇ ਦੇਖਦੇ ਆ। ਪਹਿਲਾਂ ਆਪਾਂ ਰਾਇਲ ਪਲੇਸ ਦੀ ਵੀਡੀਓ ਪਾਈ ਸੀਗੀ, ਸੱਤ ਡਾਲਰਾਂ ਦਾ ਟਿਫਨ ਸੀਗਾ, ਬਹੁਤ ਲੋਕਾਂ ਨੇ ਸੇਵ ਕੀਤੀ, ਕਿਸੇ ਦਾ ਕਿਸੇ ਨੇ ਉੱਥੋਂ ਟਿਫਨ ਚੱਕਿਆ ਹੋਣਾ, ਬਹੁਤ ਵਧੀਆ ਟਿਫਨ ਸੀਗਾ। ਬਟ ਅੱਜ ਇਹ ਟਿਫਨ ਆਪਾਂ ਨੂੰ ਪਿਆ ਆ ਤੇਰਾਂ ਡਾਲਰ ਦਾ, ਤੇ ਦੇਖਦੇ ਆ ਆਪਾਂ ਇਹਦੇ ਵਿੱਚ ਕੀ ਕੁਝ ਐਡ ਹੁੰਦਾ ਆ, ਤੇ ਤੁਹਾਨੂੰ ਦੱਸਦੇ ਆ ਪ੍ਰੋਪਰ ਰਿਵਿਊ ਇਹਦਾ। ਪਹਿਲੀ ਗੱਲ, ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗੀ, ਜਸਟ ਆਪਾਂ ਜੈਨੂਇਨ ਰਿਵਿਊ ਦੇਵਾਂਗੇ, ਜੋ ਵੀ ਆਹ ਪੇਜ ਤੇ ਮਿਲੂ ਜੈਨੂਇਨ ਰਿਵਿਊ ਹੋਊਗਾ। ਤੇ ਆਪਾਂ ਅੱਜ ਦੋ ਸਬਜ਼ੀਆਂ ਲੈ ਕੇ ਆਏ ਸੀਗੇ। ਇੱਕ ਲੈ ਕੇ ਆਏ ਸੀ ਆਪਾਂ ਚਣੇ, ਦੂਜੀ ਆਪਾਂ ਲੈ ਕੇ ਆਏ ਸੀਗੇ ਜਿਹਨੂੰ ਆਪਾਂ ਪੱਤਾ ਗੋਭੀ ਕਹਿ ਦਿੰਦੇ ਆ। ਇਹਦੇ ਨਾਲ ਆਪਾਂ ਨੂੰ ਸੈਲਡ ਮਿਲਿਆ, ਆਹ ਮਿਲੀ ਹੈ ਦਹੀਂ, ਤੇ ਚਮਚ ਵਗੈਰਾ ਕੁਝ ਨਹੀਂ ਪਾਇਆ, ਬਸ ਕੱਲੀ ਆਹੀ ਆ। ਤੇ ਰੋਟੀਆਂ ਹੈ ਵੀ ਮਿੱਤਰੋ ਕੱਚੀਆਂ ਹੀ ਨੇ, ਆ ਦੇਖੋ। ਟੇਸਟ ਕਰਕੇ ਦੇਖਦੇ ਆ ਦੋਨੇ ਸਬਜ਼ੀਆਂ ਨੂੰ। ਪਹਿਲਾਂ ਆਪਾਂ ਸਾਰੇ ਖੋਲ ਲਈਏ, ਆਹ ਵੀ ਖੋਲ ਲਈਏ, ਤੇ ਫਿਰ ਆਪਾਂ ਦਹੀਂ ਵੀ ਖੋਲ ਹੀ ਲੈ ਕਿੱਦਾਂ ਦੀ ਆ। ਪਹਿਲੀ ਗੱਲ ਤਾਂ ਜਿਹੜੇ ਟਿਫਨ ਸਰਵਿਸ ਕਰਦੇ ਆ, ਜਿੰਨੇ ਵੀ ਕਰਦੇ ਆ ਬਾਈ, ਚਮਚਾ ਆਪਦਾ ਤੁਸੀਂ ਨਾਲ ਦਿਆ ਕਰੋ। ਤੁਹਾਡੇ ਤੋਂ ਟਿਫਨ ਚੱਕਿਆ ਅਗਲੇ ਨੇ, ਜੇ ਚਮਚੇ ਵਗੈਰਾ ਅਸੀਂ ਘਰੋਂ ਲਿਆਉਣ ਲੱਗ ਗਏ, ਫਿਰ ਜਦੋਂ ਰੋਟੀ ਹੀ ਘਰੇ ਬਣਾ ਲਈਏ। ਕਿੱਦਾਂ ਦੀ ਆ? ਦਹੀਂ ਨਾਲ ਤਾਂ ਰਹਿੰਦੇ। ਹੁਣ ਆਪਾਂ ਦੇਖੀਏ ਆਹ ਚਣੇ, ਵਾਈਟ ਚਣੇ। ਰੋਟੀ ਤੁਸੀਂ ਦੇਖਿਓ ਕੱਚੀ ਆ ਵਿੱਚ ਵਿੱਚ। ਆਹ ਠੀਕ ਆ। ਦੇਖੋ ਕੱਚੀਆਂ ਨੇ, ਤੁਸੀਂ ਕੱਲੀ ਇਹ ਰੋਟੀ ਨਹੀਂ ਮੈਂ ਦਿਖਾਉਂਦਾ ਤੁਹਾਨੂੰ, ਆਹ ਦੇਖੋ ਤੁਸੀਂ, ਇਹ ਆਪਾਂ ਸਾਰੇ ਹੀ ਦਿਖਾ ਦਿੰਦੇ ਆ ਤੁਹਾਨੂੰ। ਆਹ ਦੇਖੋ ਰੋਟੀ। ਚਣਿਆਂ ਦੀ ਗੱਲ ਕਰੀਏ, ਚਣਿਆਂ ਚੋਂ ਬਾਈ ਆਪਾਂ ਦੇਵਾਂਗੇ ਦਸ ਚੋਂ ਦਸ ਨੰਬਰ। ਚਣਿਆਂ ਦੀ ਸਬਜ਼ੀ ਬਹੁਤ ਘੈਂਟ ਆ। ਇਹਦੀ ਆਪਾਂ ਗੱਲ ਕਰੀਏ, ਇਹਨੂੰ ਆਪਾਂ ਦੇਵਾਂਗੇ ਦਸ ਚੋਂ ਅੱਠ। ਓਵਰਆਲ ਟਿਫਨ ਨੂੰ ਤੁਸੀਂ ਆਪ ਹੀ ਨੰਬਰ ਦੇ ਦਿਓ ਕਿੰਨੇ ਕੁ ਬਣਦੇ ਆ। ਮਿਲਦੇ ਆ ਆਪਾਂ ਗਾਹਾਂ ਵਾਲੀ ਵੀਡੀਓ ਵਿੱਚ, ਬਣੇ ਰਹੋ। Thank you by.